ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਪੱਖ ਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਗੱਲ ਕੀਤੀ ਜਾਵੇ ਤਾਂ ਮਹਾਤਮਾ ਗਾਂਧੀ ਰਾਸ਼ਟਰੀ ਗ੍ਰਾਮੀਣ ਰੋਜ਼ਗਾਰ ਗਰੰਟੀ ਐਕਟ ਯਾਨੀ ਕਿ ਮਨਰੇਗਾ ਭਾਰਤ ਦੀ ਸਭ ਤੋਂ ਵੱਡੀ ਰੋਜ਼ਗਾਰ ਗਰੰਟੀ ਸਕੀਮ ਹੈ, ਜੋ ਦੋ ਹਜ਼ਾਰ ਪੰਜ ਦੇ ਵਿੱਚ ਯੂਪੀਏ ਸਰਕਾਰ ਦੇ ਵੱਲੋਂ ਲਿਆਂਦੀ ਗਈ ਸੀ ਤੇ ਇਹ ਸਕੀਮ ਗ੍ਰਾਮੀਣ ਘਰਾਣਿਆਂ ਨੂੰ ਸਾਲ ਦੇ ਵਿੱਚ ਘੱਟੋ ਘੱਟ ਸੌ ਦਿਨਾਂ ਦਾ ਗਰੰਟੀਸ਼ੁਦਾ ਰੋਜ਼ਗਾਰ ਦਿੰਦੀ ਹੈ। ਮਤਲਬ ਵੀ ਜੇ ਕੋਈ ਮਜ਼ਦੂਰ ਰੋਜ਼ਗਾਰ ਮੰਗੇ ਤਾਂ ਫਿਰ ਸਰਕਾਰ ਨੂੰ ਦੇਣਾ ਹੀ ਪੈਂਦਾ ਹੈ ਜਾਂ ਫਿਰ ਬੇਰੁਜ਼ਗਾਰੀ ਭੱਤਾ ਜੋ ਹੈ ਉਹ ਦੇਣਾ ਪੈਂਦਾ ਹੈ। ਸੋ ਇਹ ਸਕੀਮ ਪੂਰੀ ਤਰ੍ਹਾਂ ਕੇਂਦਰ ਵੱਲੋਂ ਫੰਡ ਕੀਤੀ ਜਾਂਦੀ ਸੀ ਅਤੇ ਇਸ ਨੇ ਲੱਖਾਂ ਗਰੀਬਾਂ, ਦਲਿਤ ਅਤੇ ਔਰਤ ਮਜ਼ਦੂਰਾਂ ਨੂੰ ਜੀਵਨ ਦਾ ਸਹਾਰਾ ਦਿੱਤਾ। ਪਰ ਹੁਣ ਗੱਲ ਕੀ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਨੇ ਵੀਬੀਜੀ ਰਾਮ ਜੀ ਬਿੱਲ ਪਾਸ ਕਰਕੇ ਮਨਰੇਗਾ ਨੂੰ ਖਤਮ ਕਰ ਦਿੱਤਾ ਹੈ। ਸੋ ਨਵੀਂ ਸਕੀਮ ਦੇ ਵਿੱਚ ਰੋਜ਼ਗਾਰ ਦੇ ਸੌ ਦਿਨ ਤੋਂ ਵਧਾ ਕੇ ਇੱਕ ਸੌ ਪੱਚੀ ਕਰ ਦਿੱਤੇ ਗਏ ਨੇ, ਪਰ ਅਸਲ ਦੇ ਵਿੱਚ ਇਹ ਇੱਕ ਧੋਖਾ ਹੈ ਕਿਉਂਕਿ ਫੰਡਿੰਗ ਨੂੰ ਸੱਠ ਤੋਂ ਚਾਲੀ ਦੇ ਅਨੁਪਾਤ ਦੇ ਨਾਲ ਕਰ ਦਿੱਤਾ ਗਿਆ ਹੈ, ਯਾਨੀ ਕਿ ਕੇਂਦਰ ਨੂੰ ਸੱਠ ਤੇ ਰਾਜ ਨੂੰ ਚਾਲੀ ਪਰਸੈਂਟ ਕਰ ਦਿੱਤਾ ਗਿਆ ਹੈ, ਜਿਸ ਦੇ ਨਾਲ ਬਾਕੀ ਰਾਜਾਂ ਦੇ ਉੱਤੇ ਵੀ ਵਾਧੂ ਬੋਝ ਪਵੇਗਾ। ਸੋ ਇਸ ਫੈਸਲੇ ਨੇ ਹੁਣ ਪੰਜਾਬ ਦੇ ਵਿੱਚ ਵੀ ਵੱਡਾ ਵਿਵਾਦ ਜੋ ਹੈ ਉਹ ਖੜਾ ਕਰ ਦਿੱਤਾ ਹੈ। ਸੋ ਆਮ ਆਦਮੀ ਪਾਰਟੀ ਸਰਕਾਰ ਨੇ ਵਿਧਾਨ ਸਭਾ ਦਾ ਇੱਕ ਰੋਜ਼ਾ ਵਿਸ਼ੇਸ਼ ਸੈਸ਼ਨ ਬੁਲਾ ਕੇ ਇਸ ਦੇ ਖਿਲਾਫ ਮਤਾ ਪਾਸ ਕੀਤਾ, ਜਿਸ ਦੇ ਵਿੱਚ ਕੇਂਦਰ ਨੂੰ ਮਨਰੇਗਾ ਨੂੰ ਬਹਾਲ ਕਰਨ ਦੀ ਮੰਗ ਕੀਤੀ ਗਈ। ਪਰ ਇਹ ਸੈਸ਼ਨ ਜੋ ਹੈ ਸਿਰਫ ਇੱਕ ਰਾਜਨੀਤਿਕ ਨਾਟਕ ਜਾਪਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਮਨਰੇਗਾ ਦੀ ਹਾਲਤ ਬਹੁਤ ਹੀ ਮਾੜੀ ਰਹੀ ਹੈ। ਦੂਸਰੇ ਪਾਸੇ ਗੱਲ ਕਰੀਏ ਕਾਂਗਰਸ ਸਰਕਾਰ ਦੀ, ਤਾਂ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਨੇ ਸੈਸ਼ਨ ਨੂੰ ਬੇਲੋੜਾ ਕਹਿ ਕੇ ਸਰਕਾਰ ਨੂੰ ਚੁਣੌਤੀ ਦਿੱਤੀ ਕਿ ਜੇ ਗਰੀਬਾਂ ਦੀ ਚਿੰਤਾ ਹੈ ਤਾਂ ਫਿਰ ਕੇਂਦਰ ਦੇ ਵੱਲੋਂ ਵਧਾਏ ਪੱਚੀ ਦਿਨਾਂ ਦੇ ਲਈ ਰਾਜ ਆਪਣੇ ਖਜ਼ਾਨੇ ਤੋਂ ਫੰਡ ਕਿਉਂ ਨਹੀਂ ਕਰਦਾ? ਪਰ ਸਰਕਾਰ ਦੇ ਕੋਲ ਇਸ ਦਾ ਕੋਈ ਵੀ ਜਵਾਬ ਨਹੀਂ ਸੀ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਤੇ ਕਾਂਗਰਸ ਦੋਵੇਂ ਹੀ ਇਸ ਮਸਲੇ ਨੂੰ ਦਲਿਤ ਵੋਟਾਂ ਦੇ ਲਈ ਵਰਤ ਰਹੇ ਨੇ ਤੇ ਜਦਕਿ ਅਸਲ ਮੁੱਦਾ ਜੋ ਹੈ ਗਰੀਬ ਮਜ਼ਦੂਰਾਂ ਦੀ ਰੋਜ਼ੀ ਰੋਟੀ ਦਾ ਹੈ। ਸੋ ਇਸ ਸਭ ਮਸਲੇ ਦੇ ਉੱਪਰ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਸੋ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੈੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਖੈੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਮਨਰੇਗਾ ਸਕੀਮ ਨੂੰ ਵੀਬੀਜੀ ਰਾਮ ਜੀ ਸਕੀਮ ਦਾ ਨਾਮ ਦੇ ਕੇ ਕੇਂਦਰ ਦੇ ਵੱਲੋਂ ਇੱਕ ਸੌ ਪੱਚੀ ਰੋਜ਼ਾ ਸਕੀਮ ਬਣਾਉਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਇਸ ਨੀਤੀ ਦੇ ਵਿਰੋਧ ਦੇ ਵਿੱਚ ਇੱਕ ਰੋਜ਼ਾ ਵਿਧਾਨ ਸਭਾ ਸੈਸ਼ਨ ਲਿਆ ਕੇ ਪੰਜਾਬ ਸਰਕਾਰ ਕਾਂਗਰਸ ਨੂੰ ਵਿਰੋਧੀ ਤੇ ਖੁਦ ਨੂੰ ਦਲਿਤ ਪੱਖੀ ਸਾਬਤ ਕਰਨ ਦੇ ਲਈ ਜੋ ਬਿਰਤਾਂਤ ਸਿਰਜ ਰਹੀ ਹੈ, ਇਸ ਦੇ ਪਿੱਛੇ ਕੀ ਸਿਆਸਤ ਲੁਕੀ ਹੋਈ ਛਿਪੀ ਹੈ, ਤੁਹਾਨੂੰ ਕੀ ਲੱਗਦਾ ਹੈ?
ਹੂੰ ਗੱਲ ਇਸ ਤਰ੍ਹਾਂ ਹੈਗੀ ਆ ਕਿ ਜਿਹੜੀ ਮਨਰੇਗਾ ਸਕੀਮ ਹੈ ਨਾ, ਜਿਵੇਂ ਤੁਸੀਂ ਦੱਸਿਆ ਕਿ ਡਾਕਟਰ ਮਨਮੋਹਨ ਸਿੰਘ ਜੋ ਇਸ ਧਰਤੀ ਦੇ ਸਭ ਤੋਂ ਵੱਡੇ ਅਰਥ ਸ਼ਾਸਤਰੀ ਹੋਏ ਤੇ ਦੇਸ਼ ਦੇ ਪ੍ਰਧਾਨ ਮੰਤਰੀ ਹੋਏ, ਉਹਨਾਂ ਦੀ ਇਹ ਸੋਚ ਸੀਗੀ ਕਿ ਰਾਤ ਨੂੰ ਕੋਈ ਭੁੱਖਾ ਨਾ ਸੋਵੇ, ਹਰ ਘਰ ਦਾ ਚੁੱਲ੍ਹਾ ਬਲਣਾ ਚਾਹੀਦਾ।
ਹੂੰ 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 ਹੂੰ
ਤੇ ਜਿਹੜੇ ਉਹ ਗਰੀਬ ਵਾਰਾ ਨਿਮਨ ਗਰੀਬ ਸੀਗੇ, ਉਹਨਾਂ ਦੇ ਘਰ ਚੁੱਲ੍ਹੇ ਬਾਲਣ ਲਈ ਉਹਨਾਂ ਨੇ ਇੱਕ ਮਨਰੇਗਾ ਸਕੀਮ ਲਿਆਂਦੀ ਸੀ, ਜਿਹੜਾ ਘੱਟੋ ਘੱਟ ਸੌ ਦਿਨ ਰੁਜ਼ਗਾਰ ਮਿਲਦਾ ਸੀ, ਗਰੰਟੀ ਸੀ।
ਹੂੰ ਹਾਂਜੀ।
ਲੇਕਿਨ ਹੁਣ ਜਿਹੜੀ ਸਰਕਾਰ ਨੇ ਮਤਲਬ ਇਹ ਤਬਦੀਲੀ ਲਿਆਂਦੀ ਕਿ ਇੱਕ ਸੌ ਪੱਚੀ ਦਿਨ ਕਰਤੇ ਸੌ ਤੋਂ, ਉਹ ਕਹਿੰਦੇ ਸੌ ਦਿਨ ਘੱਟ ਆ, ਇੱਕ ਸੌ ਪੱਚੀ ਦਿਨ ਕਰਦੇ ਆ।
ਹੂੰ
ਲੇਕਿਨ ਉਹਦੇ ਵਿੱਚ ਪਹਿਲਾਂ ਨੱਬੇ ਦਸ ਸੀਗਾ, ਹੁਣ ਸੱਠ ਚਾਲੀ ਕਰਤਾ।
ਹੂੰ ਹਾਂਜੀ ਜੀ।
ਨੱਬੇ ਦਸ ਦੇ ਵਿੱਚ ਵੀ ਨੱਬੇ ਕੇਂਦਰ ਕੇਂਦਰ ਦੀ ਪਾਲਿਸੀ, ਕੇਂਦਰ ਦਾ ਖਰਚਾ ਚੱਲਣਾ।
ਹੂੰ
ਤੇ ਲੇਕਿਨ ਹੁਣ ਜਿਹੜਾ ਸੱਠ ਚਾਲੀ ਕਰਨ ਤੋਂ ਬਾਅਦ ਜਿਹੜੇ ਸੂਬੇ ਪਹਾੜੀ ਸਟੇਟਾਂ ਤੋਂ ਬਿਨਾਂ, ਜਿਹੜੇ ਸੂਬੇ ਪਹਿਲਾਂ ਹੀ ਕਰਜ਼ਾਈ ਆ, ਉਹ ਕੇਂਦਰ ਦੀ ਸਕੀਮ ਨੂੰ ਕਿਵੇਂ ਭਾਰ ਝੱਲਣਗੇ?
ਹੂੰ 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 ਬਿਲਕੁਲ, ਉਹਨਾਂ ਤੇ ਤਾਂ ਬੋਝ ਹੀ ਪੈਣਾ।
ਠੀਕ ਹੈ। ਹਾਂ, ਇਸ ਦੇ ਵਿੱਚ ਉਹਨਾਂ ਨੇ ਇਹ ਵੀ ਰੱਖਿਆ ਕਿ ਮਤਲਬ ਪਾਲਿਸੀ ਸਰਕਾਰ ਕੇਂਦਰ ਸਰਕਾਰ ਦੀ ਆ ਵੀ ਕਿਹਨੂੰ ਕੰਮ ਦੇਣਾ, ਕਦੋਂ ਦੇਣਾ।
ਹੂੰ
ਜਿਹੜੇ ਇਸ ਤੋਂ ਪਹਿਲਾਂ ਨਾ ਜਦੋਂ ਨਰੇਗਾ ਪਾਲਿਸੀ ਦੇ ਵਿੱਚ ਮਤਲਬ ਤਿੰਨ ਸੌ ਤੋਂ ਵੱਧ ਕੰਮ ਸੀਗੇ,
ਹੂੰ
ਤੇ ਉਹ ਪੰਚਾਇਤਾਂ ਆਪਣੀ ਮਰਜ਼ੀ ਨਾਲ ਕੰਮ ਜਿਹੜਾ ਮਰਜ਼ੀ ਕਰਦੇ, ਡਿਵੈਲਪਮੈਂਟ ਹੁੰਦੀ ਸੀ ਪਿੰਡਾਂ ਦੀ, ਵਿਕਾਸ ਹੁੰਦਾ ਸੀਗਾ।
ਹੂੰ
ਪਰ ਉਹਨਾਂ ਨੇ ਹੁਣ ਮਤਲਬ ਨਾ ਸਕਰੀਨਿੰਗ ਕਰਤੀ ਵੀ ਕਿਸਾਨੀ ਨਾਲ ਸੰਬੰਧਿਤ ਸਾਰੇ ਕੰਮ ਬੰਦ ਕਰਤੇ।
ਹੂੰ ਹੂੰ
ਤੁਸੀਂ ਕਿਸਾਨਾਂ ਤੇ ਮਜ਼ਦੂਰਾਂ ਦੀ ਕੇਂਦਰ ਸਰਕਾਰ ਬਹੁਤ ਜ਼ਿਆਦਾ ਹਮਾਇਤ ਕਰ ਖੜੀ ਆ ਭਾਸ਼ਣਾਂ 'ਚ, ਲੇਕਿਨ ਜਦੋਂ ਪ੍ਰੈਕਟੀਕਲ ਉਹ ਬਿੱਲ ਦੇਖਿਆ, ਕਾਨੂੰਨ ਦੇਖਿਆ ਕਿ ਉਹ ਉਲਟ ਹੈ।
ਹੂੰ ਹੂੰ ਹੂੰ
ਹੁਣ ਗੱਲ ਹੈਗੀ ਹੈ ਕਿ ਪੰਜਾਬ ਸਰਕਾਰ ਨੇ ਇੱਕ ਰੋਜ਼ਾ ਵਿਧਾਨ ਸਭਾ ਸੈਸ਼ਨ ਚਲਾਇਆ, ਇਸ ਕਰਕੇ ਚਲਾਇਆ ਕਿ ਮਤਲਬ ਜਿਹੜੀ ਕੇਂਦਰ ਸਰਕਾਰ ਦੀ ਨੀਤੀ ਹੈਗੀ ਆ ਇਹ ਨਹੀਂ ਲਾਗੂ ਹੋਣੀ, ਕਿਉਂਕਿ ਪੰਜਾਬ ਸਰਕਾਰ ਇਹ ਨਹੀਂ ਕੋਈ ਹੋਰ ਸਟੇਟ ਵੀ ਨਹੀਂ ਚਲਾ ਸਕਦੀ।
ਹਾਂਜੀ। ਹੂੰ
ਹੋ ਸਕਦਾ ਡਬਲ ਇੰਜਨ ਸਰਕਾਰਾਂ ਜਿੱਥੇ ਭਾਜਪਾ ਸਰਕਾਰਾਂ ਉਹ ਚਲਾ ਲੈਣਗੀਆਂ, ਵੀ ਆਪਣੇ ਕੇਂਦਰ ਸਰਕਾਰ ਦਾ ਜਿਹੜੇ ਲਾ ਚੌਦਾਂ ਘੰਟਿਆਂ 'ਚ ਕਾਨੂੰਨ ਬਣਿਆ ਤੇ ਉਹਨੂੰ ਲਾਗੂ ਕਰਨਾ ਉਹਨਾਂ ਦਾ ਫਰਜ਼ ਬਣਦਾ, ਉਹ ਹੋਰ ਪਰਚੇ ਕਰਚੇ ਕਢਾਉਣਗੇ।
ਹੂੰ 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 ਜੀ। ਹੂੰ
ਲੇਕਿਨ ਇਹ ਵੀ ਗੱਲ ਹੈਗੀ ਆ, ਜਦੋਂ ਅਸੀਂ ਨਾ ਇਸ ਸਕੀਮ ਦਾ ਐਨਾਲਿਸਿਸ ਕਰਦੇ ਹਾਂ, ਉਹਦੇ ਵਿੱਚ ਨਾ ਮਤਲਬ ਸੱਤਰ ਦਿਨ ਹੀ ਕੰਮ ਹੋਇਆ ਵੱਧ ਤੋਂ ਵੱਧ ਐਵਰੇਜ ਜਿਹੜੇ ਪੂਰੇ ਇੰਡੀਆ ਦੀ ਹੈ।
ਹੂੰ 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 ਹੂੰ
ਔਰ ਜਿੱਥੇ ਪੰਜਾਬ ਸਰਕਾਰ, ਕੱਲ੍ਹ ਮੈਂ ਦੇਖਿਆ ਵਿਧਾਨ ਸਭਾ ਦਾ ਸੈਸ਼ਨ ਸਾਰਾ ਦੇਖਿਆ, ਤੇ ਉਹ ਸੈਸ਼ਨ ਦੇ ਵਿੱਚ ਦੇਖਿਆ ਕਿ ਜਿੱਦਾਂ ਨਾ ਸਰਕਾਰ ਮਤਲਬ ਸਿਰ ਭਰਨੇ ਕੰਮ ਕਰ ਰਹੀ ਹੈਗੀ ਆ ਕਿ ਦਲਿਤਾਂ ਦੇ ਹੱਕ 'ਚ ਇਹ ਸਰਕਾਰ ਖੜੀ ਆ।
ਹੂੰ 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 ਜੀ ਹਾਂਜੀ।
ਤੇ ਦਲਿਤਾਂ ਤੋਂ ਬਿਨਾਂ ਪਹਿਲੀ ਗੱਲ ਤੇ ਇਹਨਾਂ ਨੂੰ ਇਹ ਨਹੀਂ ਕਲੀਅਰ ਹੋਇਆ ਵੀ ਦਲਿਤ ਦਾ ਅਰਥ ਕੀ ਹੈਗਾ।
ਹੂੰ
ਦਲਿਤ ਦਾ ਅਰਥ ਜ਼ਾਤ ਕੋਈ ਨਹੀਂ ਹੁੰਦਾ, ਦਲਿਤ ਦਾ ਅਰਥ ਹੁੰਦਾ ਵਾ ਕਿ ਸ਼ੋਸ਼ਿਤ ਸਮਾਜ, ਜਿਹਨਾਂ ਕੋਲ ਰੁਜ਼ਗਾਰ ਹੈ ਨਹੀਂ, ਜਿਹਨਾਂ ਦੇ ਕੋਲ ਨਹੀਂ।
ਜੀ ਹਾਂਜੀ। ਹੂੰ
ਲੇਕਿਨ ਉਹ ਕਹਿ ਰਹੇ ਨੇ ਲਗਾਤਾਰ।
ਹੂੰ
ਹੁਣ ਉਹਦੇ ਵਿੱਚ ਕੀ ਦੇਖਿਆ ਕਿ ਇਹਨਾਂ ਸਰਕਾਰ ਨੇ ਉਹ ਸੈਸ਼ਨ ਦੇ ਵਿੱਚ ਬਹੁਤ ਕੁਝ ਕਿਹਾ ਹੈਗਾ ਕਿ ਨਹੀਂ ਚੱਲ ਸਕਦਾ, ਕਿ ਨਹੀਂ ਇੱਦਾਂ ਨਹੀਂ ਹੋ ਸਕਦਾ, ਇਹ ਸਰਕਾਰ ਅਗੇਂਸਟ ਹੈ। ਕੇਂਦਰ ਸਰਕਾਰ ਨੂੰ ਕਾਫੀ ਜ਼ਿਆਦਾ ਇਹਨਾਂ ਨੇ ਅਬਿਊਜ਼ ਕੀਤਾ।
ਹੂੰ ਹੂੰ ਹੂੰ
ਜੇਕਰ ਮਤਲਬ ਇਹਨਾਂ ਨੇ ਗੱਲ ਆਖੀ ਹੈਗੀ ਆ, ਪ੍ਰਗਟ ਸਿੰਘ ਨੇ ਗੱਲ ਆਖੀ ਸੀਗੀ ਕਿ ਇਹ ਤੁਸੀਂ ਇਹ ਪੈਸਾ ਖਰਾਬ ਕਰ ਰਹੇ ਆ ਸੈਸ਼ਨ ਦੇ ਉੱਤੇ, ਸੈਸ਼ਨ ਦਾ ਪੈਣਾ ਕੁਝ ਨਹੀਂ, ਤੁਸੀਂ ਪਹਿਲਾਂ ਵੀ ਇੱਦਾਂ ਬਹੁਤ ਕੁਝ ਕੀਤਾ ਤੇ ਅੱਜ ਫਰੂਟਫੁਲਨੈਸ ਹੋਈ ਆ, ਕੋਈ ਫਰੂਟ ਨਹੀਂ ਮਿਲਿਆ, ਫਲ ਨਹੀਂ ਮਿਲਿਆ।
ਹਾਂਜੀ। ਹੂੰ
ਵੀ ਜਦੋਂ ਤੱਕ ਅਸੀਂ ਪੂਰਾ ਪੰਜਾਬ ਇਕੱਠੇ ਹੋ ਕੇ ਇੱਕ ਸੌ ਸਤਾਰਾਂ ਦੇ ਸਤਾਰਾਂ ਐਮ ਐਲ ਏ ਅਸੀਂ ਮੋਦੀ ਦੇ ਘਰ ਦੇ ਬਾਹਰ ਨਹੀਂ ਖੱਪ ਕਰਦੇ ਵੀ ਸਾਡੇ ਹੈਗਾ, ਫਿਰ ਕੀ ਫਾਇਦਾ?
ਹੂੰ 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 ਜੀ ਹਾਂਜੀ।
ਤੁਸੀਂ ਇੱਕ ਇਸ਼ਤਿਹਾਰ ਛਾਪ ਕੇ ਗੋਗਲੂਆਂ ਤੇ ਮਿੱਟੀ ਉਤਾਰ ਲੈਣੀ।
ਹੂੰ ਜੀ।
ਹੁਣ ਇਹ ਗੋਗਲੂ ਮਿੱਟੀ ਝਾੜਨ ਵਾਲੀ ਗੱਲ ਆ, ਇਹਦੇ ਬਿੱਲ ਦੇ ਵਿਰੁੱਧ ਕੁਝ ਨਹੀਂ ਗਾ।
ਹੂੰ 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 ਹੂੰ
ਬੇਸ਼ੱਕ ਕੇਂਦਰੀ ਖੇਤੀਬਾੜੀ ਮੰਤਰੀ ਚੌਹਾਨ ਸਾਹਿਬ ਨੇ ਇਸ ਮਤੇ ਦਾ ਵਿਰੋਧ ਕੀਤਾ ਵੀ ਇਹਨਾਂ ਨੂੰ ਮਤਾ ਗੱਲ ਤੇ ਉਹਨਾਂ ਦਾ ਪੱਖ ਦੱਸਿਆ ਕੀ ਪੱਖ ਹੈਗੇ ਆ, ਲੇਕਿਨ ਗੱਲ ਹੈਗੀ ਕਿ ਜੇਕਰ ਤੁਸੀਂ ਦਲਿਤ ਪੱਖੀ ਹੈਗੇ ਆ, ਜੇ ਕੇਂਦਰ ਸਰਕਾਰ ਨੇ ਇੱਕ ਸੌ ਪੱਚੀ ਦਿਨ ਕੀਤੇ ਹੈਗੇ ਆ, ਤੁਸੀਂ ਕਹੋ ਵੀ ਤੁਸੀਂ ਇੱਕ ਸੌ ਪੱਚੀ ਦਿਨ ਅਸੀਂ ਚਾਲੀ ਪਰਸੈਂਟ ਨਹੀਂ ਪਾਉਣਾ, ਤੁਸੀਂ ਇੱਕ ਸੌ ਪੱਚੀ ਦਿਨ ਦੇਵੋ।
ਹੂੰ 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 ਹੂੰ
ਤੇ ਅਸੀਂ ਇੱਕ ਸੌ ਪੱਚੀ ਦਿਨ ਅਸੀਂ ਸ਼ੁਰੂ ਕਰਦੇ ਹਾਂ, ਢਾਈ ਸੌ ਦਿਨ ਚਲਾਉਂਦੇ ਹਾਂ ਜੇ ਤੁਸੀਂ ਦਲਿਤ ਪੱਖੀ ਹੈਗੀਆਂ।
ਹੂੰ ਜੀ। ਹੂੰ ਹੂੰ ਹੂੰ।
ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਇਸ ਸਾਲ ਦਸੰਬਰ ਤੱਕ ਪਤਾ ਕਿੰਨਾ ਛੱਬੀ ਦਿਨ ਕੰਮ ਮਿਲਿਆ।
ਹੂੰ। ਹੂੰ।
ਜਿਹੜੀ ਸਰਕਾਰ ਸੌ ਦਿਨ ਹੀ ਕੰਮ ਦੇ ਸਕੀ ਤੇ ਉਹ ਕਿੱਥੋਂ ਆਸ ਰੱਖਦੇ ਆ?
ਹੂੰ ਜੀ।
ਦਸ ਪਰਸੈਂਟ ਨਹੀਂ ਪੇ ਪੇ ਕਰ ਸਕੇ ਭਗਵੰਤ ਮਾਨ ਸਰਕਾਰ, ਦਸ ਪਰਸੈਂਟ ਨਹੀਂ ਦੇ ਸਕੇ ਵੀ ਉਹ ਸਕੀਮ ਨੂੰ ਲਾਗੂ ਕਰਨ ਲਈ, ਉਹਨੂੰ ਚਲਾਉਣ ਲਈ ਲੋਕਾਂ ਦੇ ਚੁੱਲ੍ਹਿਆਂ 'ਚ ਅੱਗ ਬਲਦੀ ਰਹੇ।
ਬਿਲਕੁਲ ਸਹੀ ਗੱਲ। ਹੂੰ। ਹੂੰ।
ਦਾਅਵੇ ਕਰਦੇ ਚੁੱਲ੍ਹਿਆਂ 'ਚ ਅੱਗ ਬਾਲਣੀ ਆ, ਸਾਡਾ ਬੜਾ ਫਿਕਰਮੰਦ ਆ। ਅੱਜ ਲੋਕਾਂ ਨੂੰ ਪਿੰਡਾਂ 'ਚ ਲਾਮਬੰਦ ਕਰ ਲਿਆ, ਲੋਕਾਂ ਨੂੰ ਡਰਾ ਰਿਹਾ ਤੁਹਾਡਾ ਕੰਮ ਬੰਦ ਹੋ ਜਾਣਾ।
ਜੀ।
ਕੰਮ ਸਰਕਾਰ ਬੰਦ ਕਰਨ ਜਾ ਰਹੀ, ਪੰਜਾਬ ਸਰਕਾਰ।
ਹੂੰ।
ਤੁਸੀਂ ਜਿਹੜੀ ਪਾਲਿਸੀ ਆਈ ਆ, ਪਾਲਿਸੀ ਜੇ ਇੱਕ ਸੌ ਪੱਚੀ ਦਿਨ ਦੀ ਆ, ਤੁਸੀਂ ਲਾਗੂ ਕਰੋ, ਦਿਓ ਚਾਲੀ ਚਾਲੀ ਪਰਸੈਂਟ।
ਹਾਂਜੀ।
ਤੁਹਾਨੂੰ ਇਹ ਤਕਲੀਫ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਨਹੀਂ ਦੇਣਾ ਚਾਹੁੰਦੇ, ਤੁਸੀਂ ਕਹੋ ਵੀ ਦਲਿਤਾਂ ਦੇ ਚੁੱਲ੍ਹੇ ਬੰਦ ਨਹੀਂ ਹੋਣ ਦੇਣੇ।
ਹੂੰ।
ਜੇ ਸਰਕਾਰ ਬੰਦ ਕਰਨਾ ਚਾਹੁੰਦੀ ਕੇਂਦਰ, ਅਸੀਂ ਚਲਾ ਕੇ ਦਿਖਾਲਾਂਗੇ, ਅਸੀਂ ਇੱਕ ਸੌ ਪੱਚੀ ਦਿਨ ਚਲਾਵਾਂਗੇ।
ਹੂੰ।
ਹੁਣ ਜਦੋਂ ਮੈਂ ਦੇਖਿਆ ਕੱਲ੍ਹ ਉਸ ਵਿਧਾਨ ਸਭਾ ਦੇ ਵਿੱਚ ਨਾ, ਜੇ ਸਭ ਤੋਂ ਬੈਲੈਂਸ ਗੱਲ ਕੀਤੀ ਆ, ਉਹ ਸਰਦਾਰ ਪ੍ਰਗਟ ਸਿੰਘ ਨੇ ਕੀਤੀ ਆ।
ਹੂੰ ਜੀ ਹਾਂਜੀ।
ਪ੍ਰਗਟ ਸਿੰਘ ਨੇ ਇਹ ਗੱਲ ਕੀ ਆ ਕਿ ਅਸੀਂ ਮਿਹਣੇ ਨਹੀਂ ਮਾਰਨੇ, ਅਸੀਂ ਦੋਸ਼ੀ ਨਹੀਂ ਬਣਾਉਣਾ ਕਿਸੇ ਨੂੰ, ਅਸੀਂ ਇਹ ਲੋਕਾਂ ਦੇ ਹੱਕ ਨੂੰ ਲੈ ਕੇ ਲੜਾਈ ਲੜਨੀ ਆ ਵੀ ਜੇ ਕੇਂਦਰ ਦੀ ਪਾਲਿਸੀ ਜਿਹੜੀ ਬਣੀ ਸੀਗੀ ਉਹਦੀ ਆਤਮਾ ਨਾ ਮਾਰੋ।
ਹੂੰ ਬਿਲਕੁਲ। ਹੂੰ। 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 ਹੂੰ।
ਜਿਹੜੀ ਉਹਦੀ ਆਤਮਾ ਸੀ ਉਹ ਦਲਿਤ ਪੱਖੀ ਸੀ, ਉਹ ਗਰੀਬ ਪੱਖੀ ਸੀ, ਉਹ ਮਜ਼ਦੂਰ ਪੱਖੀ ਸੀ, ਠੀਕ ਆ ਨਾ? ਤੇ ਉਹ ਜਿਹੜੇ ਮਜ਼ਦੂਰ ਆ, ਗਰੀਬ ਆ, ਹੁਣ ਗੱਲ ਇਹ ਵੀ ਨਾ ਗੱਲ ਲੱਗੇਗੀ ਆ ਕਿ ਇਹਦਾ ਮਿਸਯੂਜ਼ ਕਿੱਦਾਂ ਹੋਇਆ, ਕਿਉਂਕਿ ਨੱਬੇ ਪਰਸੈਂਟ ਕੇਂਦਰ ਦਿੰਦੀ ਹੈ, ਸਰਕਾਰਾਂ ਨੇ ਮਿਸਯੂਜ਼ ਵੀ ਬਹੁਤ ਕੀਤਾ।
ਹੂੰ।
ਮਿਸਯੂਜ਼ ਕਿਵੇਂ ਕੀਤਾ ਕਿ ਉਹਨਾਂ ਦੀ ਜਿਹੜੀ ਮੈਨੇਜਮੈਂਟ ਆ, ਮਿਸਮੈਨੇਜ ਬਹੁਤ ਹੋਈ।
ਹੂੰ।
ਤੁਸੀਂ ਜਿਹੜੇ ਬਜ਼ੁਰਗ ਨੂੰ ਘਰ ਕੱਚ ਦਾ ਗਲਾਸ ਚਾਹ ਨਹੀਂ ਨੂੰਹ ਫੜਾਉਂਦੀ ਹਨਾ, ਵੀ ਹੱਥ ਕੰਮ ਤੇ ਡਿੱਗ ਪਊਗਾ, ਤੁਸੀਂ ਉਹਨੂੰ ਜੌਬ ਕਾਰਡ ਦੇ ਰਹੇ ਹੋ,
ਹਾਂਜੀ। ਹੂੰ। ਹੂੰ। ਕਿੱਦਾਂ ਫਿਰ ਇਹ ਚੀਜ਼ ਚੰਗੀ ਹੈਗੀ ਹੈ ਭਲਾ?
ਹਨਾ? ਤੁਸੀਂ ਉਹ ਇੱਕ ਮੰਜੇ ਜਿੰਨਾ ਥਾਂ ਨਹੀਂ ਗੁੱਟਦਾ ਸਾਰੇ ਦਿਨ ਦੇ ਵਿੱਚ, ਤੇ ਉਹ ਤਿੰਨ ਸੌ ਰੁਪਏ ਲੈਣ ਦਾ ਹੱਕਦਾਰ ਹੋ ਜਾਂਦਾ।
ਹੂੰ। ਹੂੰ।
ਮਤਲਬ ਇਹ ਦੁਰਵਰਤੋਂ ਆ ਕਿ ਕੁਝ ਪੰਚਾਇਤਾਂ ਨੇ ਵੀ ਕੀਤਾ ਕਿ ਆਪਣੇ ਪਰਿਵਾਰਾਂ ਦੇ ਜੀਆਂ ਨੂੰ ਵਿੱਚ ਕਾਰਡ ਬਣਾਤੇ ਤੇ ਉਹਦੇ ਦਿਹਾੜੀਆਂ ਪਾਈ ਜਾਂਦੇ ਸੀਗੇ, ਘਪਲੇ ਵੀ ਹੋਏ ਹੈਗੇ ਆ।
ਜੀ। ਹੂੰ।
ਮਤਲਬ ਪਾਰਦਰਸ਼ਤਾ ਨਹੀਂ ਰਹੀ।
ਹੂੰ।
ਡਾਕਟਰ ਮਨਮੋਹਨ ਸਿੰਘ ਦੀ ਨੀਤੀ ਨੂੰ ਸਾਡੀ ਬਦਨੀਤੀ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਹਨਾ?
ਹੂੰ। ਜੀ।
ਲੇਕਿਨ ਖੂਬਸੂਰਤ ਗੱਲ ਹੈਗੀ ਆ ਕਿ ਕੱਲ੍ਹ ਜਦੋਂ ਵਿਧਾਨ ਸਭਾ ਵਿੱਚ ਵੇਖਦਾ ਮੈਂ, ਕਾਂਗਰਸ ਪਾਰਟੀ ਜਿਹੜੀ ਕੱਲ੍ਹ ਲੜ ਰਹੀ ਸੀ, ਜਿਹਨਾਂ ਨਾਲ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਨੂੰ ਵਧਾਈ ਦਿੰਦਾ, ਵਧਾਈ ਇਹ ਦਿੰਦਾ ਕਿ ਜਿੰਨੀ ਵੀ ਉੱਥੇ ਕੱਲ੍ਹ ਸਮੀਖਿਆ ਹੋਈ ਆ, ਉਹ ਮਨਰੇਗਾ ਦੇ ਹੱਕ 'ਚ ਹੋਈ ਆ, ਵੀ ਮਨਰੇਗਾ ਪਾਲਿਸੀ ਬਹੁਤ ਵਧੀਆ ਸੀ, ਬਾ ਕਮਾਲ ਸੀ।
ਹੂੰ। ਹੂੰ। ਜੀ। ਹੂੰ। ਹੂੰ ਹੂੰ ਹੂੰ।
ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਮਨਰੇਗਾ ਸਕੀਮ ਦੀ, ਮਹਾਤਮਾ ਗਾਂਧੀ ਨਾਂ ਤੇ ਬਣੀ ਸਕੀਮ ਦੀ ਕਦੇ ਪ੍ਰਸ਼ੰਸਾ ਨਹੀਂ ਸੀ ਕੀਤੀ।
ਹੂੰ ਜੀ।
ਕੱਲ੍ਹ ਭਾਵੇਂ ਉਹਨਾਂ ਨੇ ਮੋਦੀ ਸਾਹਿਬ ਦੀ ਇਸ ਨੀਤੀ ਦਾ ਵਿਰੋਧ ਹੀ ਕੀਤਾ, ਲੇਕਿਨ ਕੀਤਾ ਕੀ, ਮਨਰੇਗਾ ਦੀ ਪ੍ਰਸ਼ੰਸਾ ਹੋਈ ਹੈ, ਜਿਹੜੀ ਕ੍ਰੀਏਸ਼ਨ ਕਿਹਦੀ ਸੀ?
ਹੂੰ। ਹੂੰ।
ਕਾਂਗਰਸ ਪਾਰਟੀ ਦੀ।
ਜੀ।
ਤੇ ਇਸ ਕਰਕੇ ਕਾਂਗਰਸ ਪਾਰਟੀ ਵਾਲੇ ਜੇ ਲੜਦੇ ਵੀ ਸੀਗੇ, ਮੈਂ ਕਹਿੰਦਾ ਸੀਗਾ ਵੀ ਤੁਸੀਂ, ਤੁਹਾਡੀ ਤੇ ਸਗੋਂ ਗੱਲ ਹੋ ਰਹੀ ਹੈ, ਤੁਸੀਂ ਇਸ ਗੱਲ ਦਾ ਦਾਅਵਾ ਹੀ ਕਰੋ ਇਕੱਲੇ, ਹਨਾ?
ਹੂੰ।
ਗੱਲ ਇਹ ਦਾਅਵਾ ਕਰੋ ਕਿ ਅੱਜ ਉਹ ਜਿਹੜੀ ਮਤਲਬ ਸਕੀਮ ਸੀ ਜਿਹਨੂੰ ਲੋਕਾਂ ਤੱਕ ਜੁੜੀ ਹੋਈ ਸੀ, ਲੋਕਾਂ ਦੀ ਸਕੀਮ ਸੀਗੀ, ਜਿਹਨੂੰ ਅੱਜ ਤੁਹਾਨੂੰ ਉਸਤ ਮਿਲ ਰਹੀ ਹੈਗੀ ਆ, ਤੁਸੀਂ ਉਹਨੂੰ ਕੈਸ਼ ਕਰਾਓ ਕਿ ਉਹਨਾਂ ਦੇ ਖਿਲਾਫ ਲੜਨਾ।
ਹੂੰ। ਹੂੰ ਸਹੀ ਗੱਲ।
ਅੱਛਾ, ਉੱਥੇ ਮੈਂ ਦੇਖਿਆ ਕਿ ਭਗਵੰਤ ਮਾਨ ਸਾਹਿਬ ਤੇ ਵਿਚਾਰੇ ਮੁੱਖ ਮੰਤਰੀ ਪੰਜਾਬ ਉਹ ਮਿਹਣੇ ਹੋ ਜਾਂਦੇ ਆ। ਜੇ ਉਹਨਾਂ ਨੇ ਕਹਿਤਾ ਨਾ ਆਓ ਲੜੀਏ ਚੱਲੀਏ, ਉਹ ਪਤਾ ਕੀ ਕਹਿੰਦੇ?
ਹੂੰ। ਜੀ। ਹੂੰ।
ਮੋਦੀ ਦੇ ਘਰ ਤੋਂ ਸੋਨੀਆ ਗਾਂਧੀ ਦਾ ਛੇਵਾਂ ਘਰ, ਰਾਹੁਲ ਦਾ ਅੱਠਵਾਂ ਘਰ, ਤੁਸੀਂ ਜਾਓ ਉੱਥੇ ਲੜੋ।
ਹੂੰ ਹੂੰ ਹੂੰ
ਵੀ ਤੁਸੀਂ ਗੋਗਲ ਮਿੱਟੀ ਝਾੜਨੀ ਇਕੱਲੀ। ਜੇ ਰਾਹੁਲ ਦਾ ਘਰ ਉੱਥੇ ਉਹਦੇ ਨੇੜੇ ਆ ਮੋਦੀ ਦੇ, ਤੇ ਕੇਜਰੀਵਾਲ ਦਾ ਹਾਈ ਕਮਾਂਡ ਤੁਹਾਡੀ ਕਿੱਥੇ ਆ?
ਹੂੰ ਜੀ।
ਉਹ ਵੀ ਦਿੱਲੀ ਬੈਠੇ ਆ, ਹਨਾ?
ਬਿਲਕੁਲ ਸਹੀ ਗੱਲ ਹੈ ਜੀ।
ਤੁਸੀਂ ਲੋਕਾਂ ਨੂੰ ਜਜ਼ਬਾਤੀ ਕਰਕੇ ਕਿਉਂ ਭੰਬਲ ਭੂਸੇ 'ਚ ਪਾ ਰਹੇ ਆ, ਹਨਾ?
ਜੀ।
ਔਰ ਮਤਲਬ ਇਹ ਜ਼ਰੂਰੀ ਨਹੀਂ ਗਾ ਕਿ ਤੁਸੀਂ ਹੁਣ ਮਤਲਬ ਹਰ ਹਰ ਮੰਚ ਜਿਹੜਾ ਹੈਗਾ ਉਹ ਕਲਾਕਾਰੀ ਨਹੀਂ ਹੁੰਦੀ, ਹਨਾ?
ਹੂੰ ਹੂੰ ਬਿਲਕੁਲ ਸਹੀ ਗੱਲ ਹੈ ਜੀ।
ਉਹ ਕਮੇਡੀ ਨਹੀਂ ਹੁੰਦੀ।
ਹੂੰ
ਤੁਸੀਂ ਇਸ ਤਰ੍ਹਾਂ ਮੋਰਚਾ ਸੰਭਾਲਿਆ ਜਿੱਦਾਂ ਕਿਤੇ ਘਸੁੰਨ ਮਾਰਨੇ ਹੁੰਦੇ ਆ।
ਹੂੰ
ਤੁਸੀਂ ਤੁਹਾਡੀ ਇਤਮੀਨਾਨ ਨਹੀਂ ਹੈ ਨਹੀਂ।
ਹੂੰ
ਤੁਸੀਂ ਪੂਰੀ ਦੀ ਪੂਰੀ ਜਿਹੜੇ ਚਾਰ ਘੰਟੇ ਹੋਏ ਆ, ਤੁਸੀਂ ਪੌਣੇ ਚਾਰ ਘੰਟੇ ਕਿਤੇ ਹੋਰ ਬੈਠੇ, ਪੰਦਰਾਂ ਮਿੰਟ ਆ ਕੇ ਕਿ ਸੁਣ ਕੇ ਉਹਨਾਂ ਦੇ ਉੱਪਰ ਹੈਵੀ ਹੁੰਦੇ। ਕਿਹਨਾਂ ਦੇ ਹੈਵੀ ਹੁੰਦੇ? ਜਿਹੜੇ ਤੁਹਾਨੂੰ ਸਮਰਥਨ ਦੇ ਰਹੇ ਆ, ਜਿਹੜੇ ਵਿਰੋਧੀ ਧਿਰਾਂ ਸਾਰੀਆਂ ਸਮਰਥਨ ਕਰ ਰਹੀਆਂ, ਇੱਕ ਅਸ਼ਵਨੀ ਕੁਮਾਰ ਤੋਂ ਬਿਨਾਂ।
ਹੂੰ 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 ਜੀ।
ਜਿਹੜੇ ਅਸ਼ਵਨੀ ਸ਼ਰਮਾ ਜਿਹੜੇ ਨਾ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਐਕਟਿੰਗ ਪ੍ਰਧਾਨ ਵੀ ਆ ਤੇ ਮੈਂਬਰ ਉਹਦੇ ਵਿਧਾਨ ਸਭਾ ਮੈਂਬਰ ਵੀ ਆ, ਉਹਨਾਂ ਨੇ ਕਿਹਾ ਕਿ ਦੱਸੋ ਨੁਕਸ ਕੀ ਆ।
ਹੂੰ ਹੂੰ
ਉਹ ਹੱਕ 'ਚ ਬੋਲੇ ਆ ਕਿਉਂਕਿ ਉਹਨੂੰ ਬੋਲਣਾ ਬਣਦਾ।
ਜੀ।
ਲੇਕਿਨ ਇੱਕ ਸੌ ਸੋਲਾਂ ਬੰਦੇ ਤੁਹਾਡੇ ਨਾਲ ਤੁਰਨ ਨੂੰ ਤਿਆਰ ਆ, ਤੁਸੀਂ ਤੁਰਨ ਲਈ ਤਿਆਰ ਨਹੀਂ, ਹਨਾ?
ਹੂੰ ਹੂੰ ਉਹ ਸਾਥ ਨਹੀਂ ਲੈਣਾ ਚਾਹੁੰਦੇ ਹਨਾ ਉਹਨਾਂ ਦਾ। ਹੂੰ
ਮਤਲਬ ਇਹ ਲੱਗਦਾ ਉਸੇ ਵੇਲੇ ਜੇ ਸੁਖਪਾਲ ਸਿੰਘ ਖਹਿਰਾ ਦੇ ਕੋਲ ਤਿਆਰੀ ਕੀਤੀ ਸੀਗੀ ਵੀ ਮੈਂ ਦੱਸੂਗਾ ਇਹ ਕੀ ਹੈਗਾ, ਉਹਨੇ ਭਗਵੰਤ ਮਾਨ ਦੇ ਖਿਲਾਫ ਨਹੀਂ ਸੀ ਬੋਲਣਾ, ਉਹਨੇ ਮਨਰੇਗਾ ਦੇ ਹੱਕ ਤੇ ਮੌਜੂਦਾ ਜਿਹੜਾ ਕਾਨੂੰਨ ਬਣਿਆ ਦਾ ਵਿਰੁੱਧ ਬੋਲਣਾ ਸੀਗਾ।
ਹੂੰ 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 ਜੀ ਹਾਂਜੀ।
ਮਤਲਬ ਉਹਦੇ ਕੋਲ ਇੱਕ ਨੌਲੇਜ ਆ, ਉਹਨੂੰ ਟਾਈਮ ਨਹੀਂ ਦਿੱਤਾ ਜਾਣਬੁੱਝ ਕੇ।
ਹੂੰ
ਟਾਈਮ ਉਹਨਾਂ ਲੋਕਾਂ ਨੂੰ ਦਿੱਤਾ ਕਿ ਜਿਨ੍ਹਾਂ ਦੇ ਪੱਲੇ ਨਹੀਂ ਕੁਛ, ਹਨਾ?
ਹੂੰ ਜੀ।
ਜਾਂ ਆਪਦੇ ਕੁਝ ਬੰਦਿਆਂ ਦੇ ਕੋਲੋਂ ਕਹਾ ਲਿਆ ਕਿ ਮੁੱਖ ਮੰਤਰੀ ਸਾਹਿਬ ਨੇ ਦਲਿਤ ਸਮਾਜ ਲਈ ਬੜਾ ਕੀਤਾ, ਛੇ ਸਾਡੇ ਮੰਤਰੀ ਲੈ ਲਏ ਹੈਗੇ।
ਹੂੰ
ਛੇ ਮੰਤਰੀ ਹੋ ਸਕਦਾ ਕਿ ਦਲਿਤ ਸਮਾਜ ਦੇ ਪੁੱਤਰ ਹੋਣਗੇ, ਪਰ ਜਿਹਨਾਂ ਦੇ ਪਾਏ ਹੋਏ ਮਤਲਬ ਵੀਹ ਵੀਹ ਹਜ਼ਾਰ ਦੇ ਕੋਟ ਆ, ਉਹ ਦਲਿਤਾਂ ਸਮਾਜ ਦੀ ਗੱਲ ਆ।
ਹੂੰ ਹੂੰ
ਤੁਹਾਡੀਆਂ ਗੱਡੀਆਂ, ਤੁਹਾਡੇ ਘਰ, ਰਿਹਾਇਸ਼ਗਾਹਾਂ ਜਿਹੜੀਆਂ ਹੈਗੀਆਂ, ਤੁਸੀਂ ਦਲਿਤ ਨਹੀਂ ਰਹਿ ਗਏ। ਤੁਸੀਂ ਦਲਿਤ ਨਾ ਕਹੋ ਆਪਣੇ ਆਪ ਨੂੰ।
ਹੂੰ ਜੀ।
ਦਲਿਤ ਉਹ ਲੋਕ ਆ ਜਿਨ੍ਹਾਂ ਦੇ ਚੁੱਲ੍ਹਿਆਂ 'ਚ ਅੱਗ ਨਹੀਂ ਬਲਦੀ, ਹਨਾ?
ਹੂੰ ਜੀ ਬਿਲਕੁਲ ਹਾਂਜੀ।
ਜਾਂ ਜਿਨ੍ਹਾਂ ਨੂੰ ਉਜਰਤ ਨਹੀਂ ਮਿਲਦੀ, ਉਹ ਨਹੀਂ ਹੋ ਰਿਹਾ।
ਹੂੰ ਹੂੰ ਖਹਿੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਜਦੋਂ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਵਿਧਾਇਕ ਪ੍ਰਗਟ ਸਿੰਘ ਨੇ ਪੁੱਛਿਆ ਕਿ ਕੇਂਦਰ ਦੇ ਵੱਲੋਂ ਵਧਾਏ ਗਏ ਪੱਚੀ ਦਿਨਾਂ ਦੇ ਲਈ ਰਾਜ ਆਪਣੇ ਖਜ਼ਾਨੇ ਤੋਂ ਫੰਡ ਕਿਉਂ ਨਹੀਂ ਕਰਦਾ, ਜੇ ਪੰਜਾਬ ਸਰਕਾਰ ਗਰੀਬਾਂ ਦੇ ਹਿੱਤ ਦੇ ਵਿੱਚ ਹੈ, ਤਾਂ ਫਿਰ ਇਹਨਾਂ ਦੇ ਕੋਲ ਕੋਈ ਜਵਾਬ ਨਹੀਂ ਸੀ, ਕਿਉਂਕਿ ਇਹ ਸਿਰਫ ਵਿਰੋਧ ਦੀ ਰਾਜਨੀਤੀ ਹੈ।
ਰਾਜ ਰਾਜਨੀਤੀ ਸਿਰਫ ਦਲਿਤ ਨੂੰ ਖੁਸ਼ ਕਰਨ ਦੀ ਹੈਗੀ ਆ, ਅਨਪੜ੍ਹ ਲੋਕਾਂ ਨੂੰ ਕਰਨ ਦੀ ਹੈ, ਪਿੰਡਾਂ ਥਾਵਾਂ ਤੇ ਜਾ ਕੇ ਵੀ ਅਸੀਂ ਬਹੁਤ ਤੁਹਾਡੇ ਹੱਸ ਰਹੀ ਹਾਂ, ਬਿਲਕੁਲ ਨਹੀਂ ਗੇ।
ਹੂੰ
ਮੈਂ ਇਹ ਗੱਲ ਕਰਦਾ ਕਿ ਪੰਜਾਬ ਸਰਕਾਰ, ਮੌਜੂਦਾ ਪੰਜਾਬ ਸਰਕਾਰ ਜੇਕਰ ਵਾਕਈ ਦਲਿਤ ਹਿਤੈਸ਼ੀ ਹੈ, ਤੁਹਾਨੂੰ ਚਾਹੀਦਾ ਕਿ ਪੱਚੀ ਦਿਨ ਤੋਂ ਉਹਨੇ ਕਿਹਾ ਪੱਚੀ ਦਿਨ ਤੁਸੀਂ ਦੇ ਦਿਓ, ਤਾਂ ਵੀ ਨਹੀਂ ਬਣਦੇ ਦਸ ਪਰਸੈਂਟ ਵੀ, ਦਸ ਪਰਸੈਂਟ ਵੀ ਦਸ ਦਿਨ ਬਣਦੇ ਸੀਗੇ, ਹੈਨਾ?
ਹੂੰ ਹੂੰ ਜੀ। ਹੂੰ ਹੂੰ
ਤੇ ਉਹ ਕਹਿੰਦੇ ਤੁਸੀਂ ਪੱਚੀ ਕਰ ਦਿਓ, ਪੱਚੀ ਪਰਸੈਂਟ ਹੋ ਜਾਊਗਾ।
ਹਾਂਜੀ।
ਪਰ ਗੱਲ ਇਹ ਹੈਗੀ ਆ ਕਿ ਤੁਸੀਂ ਇਹ ਕਹੋਗੇ ਵੀ ਇੱਕ ਸੌ ਅਸੀਂ ਇੱਕ ਸੌ ਪੱਚੀ ਦਿਨ ਹੋਰ ਦਿੰਦੇ ਹਾਂ ਆਪਦੇ ਕੋਲੋਂ, ਕਿਉਂ ਅਸੀਂ ਚੁੱਲ੍ਹੇ ਬਾਲਣੇ ਲੋਕਾਂ ਦੇ?
ਹੂੰ ਹੂੰ
ਸਾਨੂੰ ਪਤਾ ਜਿਹਨਾਂ ਨੂੰ ਅਸੀਂ ਆਟਾ ਦਾਲ ਸਕੀਮ ਦਿੰਦੇ ਹਾਂ, ਤੁਸੀਂ ਹੋਰ ਸਕੀਮਾਂ ਬੰਦ ਕਰ ਦਿਓ, ਉਹਨਾਂ ਨੂੰ ਕੰਮ ਦੇ ਦਿਓ।
ਹੂੰ ਬਿਲਕੁਲ, ਉਹ ਕਮਾ ਕੇ ਆਪਣਾ ਖਾ ਸਕਣ।
ਤੁਸੀਂ ਇਹ ਕਿਹਾ ਕਿ ਸਾਡੇ ਦਲਿਤਾਂ ਦੇ ਘਰਾਂ ਦੇ ਵਿੱਚ ਹੁਣ ਜਿਹੜੇ ਦੀਵੇ ਫ੍ਰੀ ਬਲਦੇ ਆ, ਲਾਈਟਾਂ ਬਿਜਲੀ ਫ੍ਰੀ ਬਲਦੀ ਆ, ਉਹਨਾਂ ਦਾ ਅਸੀਂ ਆਯੁਸ਼ਮਾਨ ਕੀ ਆ ਜਾਂ ਭਗਵੰਤ ਮਾਨ ਸਿਹਤ ਯੋਜਨਾ ਤੇ ਇਲਾਜ ਵੀ ਸਹੀ ਕਰ ਰਹੇ ਆ, ਉਹਨਾਂ ਨੂੰ ਆ ਵੀ ਦੇ ਰਹੇ ਆ, ਉਹਨਾਂ ਨੂੰ ਕੱਲੀ ਪਾਲੇ ਰਹੇ ਤੁਸੀਂ ਵੋਟਾਂ ਲੈਣ ਲਈ।
ਹੂੰ ਹੂੰ।
ਤੁਸੀਂ ਲੋਕਾਂ ਨੂੰ ਰੁਜ਼ਗਾਰ ਦਿਓ, ਖੈਰਾਤ ਨਾ ਦੇਵੋ।
ਹੂੰ।
ਇਹ ਹੱਥ ਮੰਗਣ ਲਈ ਨਹੀਂ ਹੁੰਦੇ, ਹੱਥ ਕੁਛ ਕਰਨ ਲਈ ਹੁੰਦੇ, ਹਨਾ?
ਸਹੀ ਗੱਲ ਹੈ। ਹੂੰ।
ਤੁਸੀਂ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਸਰਕਾਰ ਮੰਨਦੇ ਹੋ।
ਹੂੰ।
ਤੁਸੀਂ ਕਿਰਤ ਲਿਆਓ ਵੀ ਅਸੀਂ ਇੱਕ ਸੌ ਪੱਚੀ ਦਿਨ ਦੀ ਕਿਰਤ ਜਿਹੜੇਗਾ ਜਿਨ੍ਹਾਂ ਦੇ ਘਰ ਤੁਸੀਂ ਨੌਜਵਾਨਾਂ ਨੂੰ ਤਾਂ ਲਿਆ ਹੀ ਨਹੀਂ ਸਕੇ।
ਹੂੰ। ਹੂੰ।
ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਦੇਖ ਲਓ, ਜੋਬ ਕਾਰਡ ਅਠਾਰਾਂ ਤੋਂ ਤੀਹ ਸਾਲ ਦੇ ਮੁੰਡੇ ਨਹੀਂ ਹੁੰਦੇ ਵਿੱਚ,
ਹੂੰ। ਹੂੰ।
ਹਨਾ?
ਜੀ।
ਸਾਡੇ ਕੋਲ ਮੋਟੀਵੇਸ਼ਨ ਹੀ ਹੈ ਨਹੀਂ ਕਿ ਅਸੀਂ ਬੱਚਿਆਂ ਨੂੰ ਕਿਰਤ ਨਾਲ ਜੋੜ ਸਕੀਏ। ਅਸੀਂ ਬੱਚੇ ਜਿਹੜੇ ਪੜ੍ਹਦੇ ਬੱਚੇ ਵੀ ਹੈਗੇ ਜਾਂ ਅਠਾਰਾਂ ਤੋਂ ਉੱਪਰ ਹੋ ਗਏ ਆ, ਕਿ ਉਹਨਾਂ ਨੂੰ ਉਹਦੇ ਮੈਂਬਰ ਬਣਾ ਕੇ ਉਹਨਾਂ ਨੇ ਸੈਟਰਡੇ ਸੰਡੇ ਰੱਖ ਲਈਏ ਤਾਂ ਕਿ ਉਹ ਸ਼ਨੀ ਐਤਵਾਰ ਪਿੰਡ ਦਾ ਜਿਹੜਾ ਵਿਕਾਸ ਕਰ ਸਕਣ ਤੇ ਉਸ ਤੋਂ ਬਾਅਦ ਉਹ ਮਿਲਦੀ ਤਨਖਾਹ ਤੋਂ ਆਪਣੀ ਪੜ੍ਹਾਈ ਕਰ ਸਕਣ ਤੇ ਆਪਣੇ ਮਤਲਬ ਜੀ ਦੀਵੇ ਜਗਾ ਸਕਣ।
ਹੂੰ। ਹੂੰ। ਹੂੰ।
ਲੋਕਾਂ ਨੇ ਰੱਖਿਆ ਕਿ ਲੋਕ ਭਿਖਾਰੀ ਰਹਿਣ, ਲੋਕਾਂ ਨੂੰ ਤੀਸਰੀ ਅੱਖ ਜਾਗੇ ਨਾ, ਲੋਕ ਪੜ੍ਹ ਨਾ ਸਕਣ, ਹਨਾ?
ਹੂੰ। ਜੀ।
ਅੱਜ ਤੁਸੀਂ ਬਹੁਤ ਸਹੂਲਤਾਂ ਦਿੱਤੀਆਂ ਹੈਗੀਆਂ ਕਾਗਜ਼ਾਂ ਵਿੱਚ, ਲੇਕਿਨ ਇੰਪਲੀਮੈਂਟੇਸ਼ਨ ਕਿੱਥੇ ਹੈ, ਹਨਾ?
ਹੂੰ। ਹੂੰ। ਜੀ।
ਜੇ ਮੈਂ ਕਹਿੰਦਾ ਸਰਦਾਰ ਪ੍ਰਗਟ ਸਿੰਘ ਨੇ ਨਾ ਤੇ ਗੱਲ ਕੀਤੀ ਹੈਗੀ ਆ, ਉਹਨਾਂ ਨੇ ਕਿਸੇ ਨੂੰ ਉਲਾਂਭਾ ਨਹੀਂ ਦਿੱਤਾ।
ਹੂੰ।
ਉਹ ਕਹਿੰਦਾ we have to move, ਸਾਨੂੰ ਤੁਰਨਾ ਪੈਣਾ, ਹਨਾ?
ਜੀ ਹਾਂਜੀ। ਹੂੰ।
ਸਾਨੂੰ ਤੁਰਨਾ ਪੈਣਾ।
ਹੂੰ।
ਜਦੋਂ ਨਾ ਡਾਕਟਰ ਸੁੱਖੀ ਬੋਲੇ ਆ, ਉਥੋਂ ਰੌਲਾ ਪੈ ਗਿਆ, ਡਾਕਟਰ ਸੁੱਖੀ ਬਾਰੇ ਪੈ ਗਿਆ ਵੀ ਡਾਕਟਰ ਸੁੱਖੀ ਪਹਿਲਾਂ ਇਹ ਤਾਂ ਦੱਸੇ ਪਾਰਟੀ ਕਿਹੜੀ ਵੱਲੋਂ ਆ।
ਹੂੰ। ਹੂੰ। ਹੂੰ।
ਜਿੱਤ ਕੇ ਵਿਧਾਇਕ ਕਿਹਦਾ ਬਣਿਆ? ਅਕਾਲੀ ਦਲ ਦਾ, ਤੇ ਬਣੇ ਸ਼ਾਮਲ ਹੋ ਗਿਆ ਆਮ ਆਦਮੀ ਪਾਰਟੀ 'ਚ।
ਹੂੰ।
ਜਦ ਕਿ ਸਪੀਕਰ ਸਾਹਿਬ ਨੇ ਪਹਿਲਾਂ ਦੱਸਤਾ ਕਿ ਪਾਰਟੀਆਂ ਦੇ ਮਤਲਬ ਇੰਨੇ ਘੰਟੇ ਹੈਗੇ, ਇੰਨੇ ਇੰਨੇ ਮਿੰਟ ਆਉਂਦੇ ਆ, ਹਨਾ?
ਹੂੰ। ਜੀ। ਹੂੰ।
ਉਹ ਕਹਿੰਦੇ ਸਾਨੂੰ ਦੱਸੋ ਵੀ ਇਹਨੂੰ ਕਿਹਦੇ ਚ ਦਿੱਤਾ ਟਾਈਮ।
ਹੂੰ। <chuckles>
ਔਰ ਹੈਰਾਨਗੀ ਗੱਲ ਆ ਕਿ ਡਿਪਟੀ ਸਪੀਕਰ ਕੋਲ ਜਵਾਬ ਹੈ ਨਹੀਂ ਸੀ।
ਹੂੰ।
ਹਾਂਜੀ ਦਿੱਤਾ ਜੀ, ਦਲਿਤ ਖਿਲਾਫ, ਦਲਿਤ ਹੱਕ 'ਚ ਬੋਲਦਾ ਜੀ, ਤੁਸੀਂ ਦਲਿਤਾਂ ਕਿਉਂ ਨਹੀਂ ਬੋਲਣ ਦਿੰਦੇ? ਵੀ ਦਲਿਤਾਂ ਦੇ ਹੱਕ ਦੇ ਤਰੋੜੀ ਸਾਹਿਬ ਤੁਸੀਂ ਆਪ ਬਹੁਤ ਬੋਲਦੇ ਆ, ਉਹਦੇ ਸੰਧਵਾਂ ਸਾਹਿਬ ਬੋਲਦੇ ਆ।
ਹੂੰ। ਹੂੰ।
ਕੀ ਉਹ ਡਾਕਟਰ ਜਿਹੜਾ ਮਤਲਬ ਬੋਲਣਗੇ, ਸੁੱਖੀ ਬੋਲਣਗੇ, ਉਹ ਜ਼ਿਆਦਾ ਕੋਈ ਦੇਣਗੇ?
ਹੂੰ। ਜੀ।
ਤੁਸੀਂ ਜਿਹੜਾ ਭਾਰਤੀ ਸੰਵਿਧਾਨ ਹੈਗਾ ਜਾਂ ਡਾਕਟਰ ਅੰਬੇਦਕਰ ਸਾਹਿਬ ਨੇ ਬਣਾਇਆ, ਉਹ ਤਾਂ ਸਭ ਤੋਂ ਵੱਧ ਬੋਲ ਰਿਹਾ।
ਹੂੰ, ਬਿਲਕੁਲ, ਹਾਂਜੀ।
ਸੰਵਿਧਾਨ ਨੂੰ ਤੁਸੀਂ ਸੁਣ ਨਹੀਂ ਰਹੇ, ਸੰਵਿਧਾਨ ਦੇ ਮੁਤਾਬਕ ਚੱਲਦੇ ਨਹੀਂ ਰਹੇ, ਸੰਵਿਧਾਨ ਦਾ ਚੀਰ ਹਰਨ ਹੋ ਰਿਹਾ ਕੇਂਦਰ ਦੇ ਵਿੱਚ, ਤੇ ਉਹਦੇ ਲਈ ਤਾਂ ਖੜ ਨਹੀਂ ਰਹੇ।
ਹੂੰ। ਹੂੰ। ਹੂੰ।
ਤੁਸੀਂ ਮਤੇ ਪਾ ਪਾ ਕੇ ਇਹ ਕਿਹੜੀ ਜਰਖੇਜ਼ ਮਤਲਬ ਬਣਾ ਰਹੇ ਆ, ਉਹਦੇ ਵਿੱਚ ਕਰ ਰਹੇ ਆ ਨਾ, ਉਹਦੀ ਇਕੱਠੇ ਕਰ ਰਹੇ ਆ।
ਹੂੰ।
ਮਤੇ ਪਾਉਣ ਦਾ ਨਹੀਂ ਗੱਲ, ਗੱਲ ਹੈ ਕਿ ਪ੍ਰੈਕਟੀਕਲ ਹੋ ਕੇ ਬਾਹਰ ਹੋਣ ਦੀ।
ਹੂੰ।
ਜੇ ਦਲਿਤ ਸਮਾਜ ਨਾਲ ਖੜਨਾ ਤੇ ਉਹ ਜੇ ਉਹਨਾਂ ਨੇ ਪੱਚੀ ਦਿਨ ਕਿਹਾ, ਮੈਂ ਕਹਿੰਦਾ ਕਿ ਕਾਂਗਰਸ ਨੂੰ ਵੀ ਅਸੀਂ ਗੱਲ ਕਰਦੇ ਹਾਂ ਵੀ ਤੁਸੀਂ ਇਹ ਆਦੇ ਮੈਨੀਫੈਸਟੋ ਦਿਓ ਵੀ ਇੱਕ ਸੌ ਪੱਚੀ ਕੇਂਦਰ ਸਰਕਾਰ ਆ, ਜੇ ਸਾਡੀ ਸਰਕਾਰ ਆਈ ਇੱਕ ਸੌ ਪੱਚੀ ਅਸੀਂ ਦਿਨ ਦੇਵਾਂਗੇ ਨਾਲ, ਤਾਂ ਕਿ ਲੋਕਾਂ ਦੇ ਚੁੱਲ੍ਹੇ 'ਚ ਅੱਗ ਬਲੇ, ਲੋਕਾਂ ਨੂੰ ਹੱਥਾਂ ਨੂੰ ਕਿਰਤ ਮਿਲੇ।
ਹੂੰ। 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 ਹੂੰ, ਸਹੀ ਗੱਲ ਹੈ। ਸੋ ਬਿਲਕੁਲ ਜੀ, ਅਸਲ ਦੇ ਵਿੱਚ ਇਹ ਮਾਮਲਾ ਗਰੀਬ ਅਤੇ ਦਲਿਤ ਮਜ਼ਦੂਰਾਂ ਦੀ ਰੋਜ਼ੀ ਰੋਟੀ ਦਾ ਹੈ, ਨਾ ਕਿ ਸਿਰਫ ਨਾਮ ਬਦਲਣ ਜਾਂ ਫਿਰ ਰਾਜਨੀਤਿਕ ਵਿਰੋਧ ਦਾ। ਸੋ ਕੇਂਦਰ ਨੇ ਸਕੀਮ ਨੂੰ ਕਮਜ਼ੋਰ ਕੀਤਾ ਹੈ ਅਤੇ ਰਾਜਾਂ ਦੇ ਉੱਤੇ ਬੋਝ ਪਾਇਆ ਹੈ, ਪਰ ਪੰਜਾਬ ਸਰਕਾਰ ਦੀ ਵੀ ਆਪਣੀ ਜੋ ਹੈ ਨਾਕਾਮੀ ਤੋਂ ਬਚਣ ਦੇ ਲਈ ਇਸ ਨੂੰ ਦਲਿਤ ਪੱਖੀ ਵਰਤਾਂਤ ਬਣਾ ਰਹੀ ਹੈ। ਸੋ ਸਾਰੀਆਂ ਪਾਰਟੀਆਂ ਨੂੰ ਰਾਜਨੀਤੀ ਛੱਡ ਕੇ ਗਰੀਬ ਮਜ਼ਦੂਰਾਂ ਦੇ ਹਿੱਤ ਦੇ ਵਿੱਚ ਕੰਮ ਕਰਨਾ ਚਾਹੀਦਾ ਹੈ, ਨਹੀਂ ਤਾਂ ਫਿਰ ਇਹ ਸਿਰਫ ਵੋਟਾਂ ਦੀ ਖੇਡ ਜੋ ਹੈ ਉਹੀ ਬਣ ਕੇ ਰਹਿ ਜਾਵੇਗੀ। ਸੋ ਲੋਕਾਂ ਨੂੰ ਜਾਗਰੂਕ ਹੋ ਕੇ ਆਪਣੇ ਅਧਿਕਾਰਾਂ ਦੇ ਲਈ ਵੀ ਲੜਨਾ ਤੇ ਖੜਨਾ ਚਾਹੀਦਾ ਹੈ। ਸੋ ਖਹਿੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।
ਮਿਹਰਬਾਨੀ।